ਦਿੱਲੀ ਵਾਲੇ ਮੋਰਚੇ ਨੂੰ ਲੈ ਕੇ ਆਪਾਂ ਅੱਜ ਗੁਰੂ ਰਾਮਦਾਸ ਦੇ ਦਰ ਤੇ ਨਸਮਸਤਕ ਹੋਣਾ ਸੀ ਕੁਝ ਕੰਮ ਕਰਨਾ ਕਰਕੇ ਮੈਂ ਲੇਟ ਹੋ ਗਿਆ ਜਾਮ ਸੀਗਾ ਨਹੀਂ ਤੈਸੇ ਗੁਰੂ ਘਰ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ ਕਿ ਜਿਹੜਾ ਦਿੱਲੀ ਮੋਰਚਾ ਦੋ ਵਾ ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ ਉਹਨਾਂ ਨੂੰ ਖਤੇ ਮਿਲੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਹੋਣ ਇਸ ਕਰਕੇ ਅਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਚੱਲੇ ਆ। ਮਨੀਰ ਸਾਹਿਬ ਕੱਲ ਇੱਕ ਮੀਟਿੰਗ ਤੁਸੀਂ ਬੜੀ ਲੰਬੀ ਕੀਤੀ। ਕੀ ਕੋਈ ਗੱਲਬਾਤ ਚੱਲ ਰਹੀ ਆ? ਕੀ ਉਸ ਜਿਵੇਂ ਹਰਿਆਣਾ ਚ ਤਾਂ ਇੰਟਰਨੈਟ ਵੀ ਸਸਪੈਂਡ ਕਰਤਾ ਕੀ ਕਹਿਣਾ ਚਾਹੋਗੇ? ਆ ਦੇਖੋ ਕੱਲ ਜਿਹੜੀ ਗੱਲਬਾਤ ਅੰਮ੍ਰਿਤਸਰ ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ। ਵੀ ਕੇਂਦਰ ਦੇ ਜਿਹੜੇ ਤਿੰਨ ਮੰਤਰੀ ਆ ਉਹ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵਿਧ ਪੰਜਾਬ ਸਰਕਾਰ ਉਹ ਕਿਸਾਨਾਂ ਦਾ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਇਹਨਾਂ ਦਾ ਜਿਹੜਾ ਡੈਲੀਗੇਟ ਜਾਊਗਾ ਉੱਥੇ ਉਹਨਾਂ ਨਾਲ ਵਿਚਾਰ ਚਰਚਾ ਕਰਨਗੇ ਉਧਰ ਜਾ ਕੇ ਡੈਲੀਗੇਸ਼ਨ ਚ ਕੌਣ ਕੌਣ ਹੋਊਗਾ ਦੱਸੋ ਦੇਖੋ ਡੈਲੀਗੇਸ਼ਨ ਚ ਤਕਰੀਬਨ ਮਿਰਲ ਦਾ 20 ਤੋਂ ਪਲੱਸ ਦਾ ਡੈਲੀਗੇਸ਼ਨ ਹੋਊਗਾ ਕੇਐਮਐਮ ਦੀਆਂ ਵੀ 12 13 13 ਹੋਣਗੀਆਂ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ ਵੀ ਪੂਰੀਆਂ ਦੇਸ਼ ਭਰ ਦੀਆਂ 13 ਜਿਹੜਾ ਉਹਨਾਂ ਦੇ ਇੱਕ ਇੱਕ ਨਮਾਇੰਦਗੀ ਨੂੰ ਸ਼ਾਮਲ ਹੋਣਗੇ ਕਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇ ਜਿਵੇਂ ਪਿਛਲੀ ਵਾਰੀ ਪਹਿਲਾਂ ਚੱਲਿਆ ਸੀ ਕਈ ਆ ਕਹਿ ਰਹੇ ਕਿ ਅਸੀਂ ਨਾਲ ਆ ਕਈ ਕਹਿ ਰਹੇ ਨਹੀਂ ਨਾਲ ਕੀ ਕਰਨਾ ਚਾਹੀਓ ਦੇਖੋ ਅੰਦੋਲਨ ਅੱਗੇ ਨੂੰ ਵੱਡਾ ਵਾ ਤੁਸੀਂ ਦੇਖ ਰਹੇ ਹੋ ਅੰਦੋਲਨ ਦੀ ਤਿਆਰੀ ਵੱਡੀ ਆ ਠੀਕ ਆ ਜੀ ਸਰਕਾਰ ਦੀ ਤਿਆਰੀ ਕਰ ਰਹੀ ਹੈ ਸਰਕਾਰ ਦੀ ਤਿਆਰੀ ਵੱਡੇ ਪੱਧਰ ਤੇ ਆਇਰ ਕੀ ਕਹੋਗੇ ਕੋਈ ਰੌਲਾ ਨਹੀਂ ਦੇਖੋ ਸਵਾਲ ਤਾਂ ਇੱਕ ਬਣੇ ਸਰਕਾਰ ਸਾਡੇ ਨਾਲ ਵਾਰਤਾ ਕਰ ਰਹੀ ਆ ਔਰ ਅਸੀਂ ਦਿਲ ਖੁੱਲੇ ਰੱਖੇ ਵੀ ਤੁਸੀਂ ਗੱਲਬਾਤ ਕਰੋ ਅਸੀਂ ਨਹੀਂ ਨਾ ਕਰਦੇ ਹੈਗੇ ਦੇਸ਼ ਦੇ ਲੋਕਾਂ 'ਚ ਮੈਸੇਜ ਨਹੀਂ ਜਾਵੇ ਵੀ ਕਿਸਾਨਾਂ ਨੂੰ ਗੱਲ ਨਹੀਂ ਕਰਨਾ ਚਾਹੁੰਦੇ ਇਹਦਾ ਮਤਲਬ ਅਸੀਂ ਸ਼ਾਂਤਮਈ ਟੰਗਣਾ ਬਹਿ ਕੇ ਮਸਲੇ ਦਾ ਹੱਲ ਚਾਹੁੰਦੇ ਆ ਗੱਲਬਾਤ ਦੇ ਵਿੱਚ ਵੀ ਜੋ ਕੁਝ ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਹੇ ਸੀ ਜਿਵੇਂ ਇੰਟਰਨੈਟ ਬੰਦ ਕੀਤਾ ਔਰ ਤੁਸੀਂ ਬੈਰੀਕੇਟਿੰਗ ਦਾ ਚਲ ਪੰਜਾਬ ਵਾਲਿਆਂ ਲਈ ਕੀਤੀ ਹੈ ਗੱਲ ਤਾਂ ਸਮਝ ਆ ਰਹੀ ਆ ਹਰਿਆਣੇ ਦੇ ਵਿੱਚ ਜਿਹੜਾ ਅਨਲਾਨੀ ਐਮਰਜੈਂਸੀ ਹੈ ਜਿਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ ਮੈਨੂੰ ਲੱਗਦਾ ਹੈ ਗੈਰ ਮਨੁੱਖੀ ਹਰਿਆਣੇ ਦੇ ਲੋਕਾਂ ਨੇ ਖਟੜ ਸਾਹਿਬ ਨੂੰ ਚੁਣਿਆ ਸੀ ਹਰਿਆਣੇ ਦੀ ਤੇ ਮੈਨੂੰ ਲੱਗਦਾ ਹੈ ਹਰਿਆਣੇ ਦੇ ਲੋਕਾਂ ਨੂੰ ਧਰਨਾ ਮਜਾਰਾ ਕਰਨਾ ਮੋਰਚੇ 'ਤੇ ਜਾਣਾ ਉਹਨਾਂ ਦਾ ਜਨਮ ਸਿਰ ਦਾ ਅਧਿਕਾਰ ਹੈ ਉਹ ਖੋਣਾ ਨਹੀਂ ਚਾਹੀਦਾ ਹਰਿਆਣੇ ਦੇ ਕਿਸਾਨਾਂ ਨਾਲ ਆਏ ਜੇ ਦਿੱਲੀ ਕੂਝ ਦੀ ਅਰਦਾਸ ਕਰ ਲੈ ਜੀ ਹਾਂ ਸਾਰੇ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰਾਬਤਾ ਹੈਗਾ ਜੀ ਹੰਦੇ ਸਾਹਿਬ ਅਜੇ ਦਸ ਕਰ ਲੈ ਜੇ ਦਿੱਲੀ ਕੂਝ ਦੀ ਅਰਦਾਸ ਕਰ ਲੈ ਜੀ ਹਾਂ ਦਿੱਲੀ ਕੂਝ ਤੋਂ ਪਹਿਲੋ ਦਿੱਲੀ ਮੋਰਚੇ ਨੂੰ ਸਤਿਗੁਰ ਉਹਦੇ ਵਾਸਤੇ ਗੁਰੂ ਘਰ ਨਤਮਸਤਕ ਜਦੋਂ ਵੀ ਕੋਈ ਕੰਮ ਕੱਢਾ ਕਰੀਦਾ ਤੇ ਗੁਰੂ ਘਰੋਂ ਜਿਹੜਾ ਅਰਦਾਸ ਕਰਕੇ ਸ਼ੁਭ ਗੁਰੂ ਸਾਹਿਬ ਦੇ ਅਸ਼ੀਰਵਾਦ ਲੈ ਕੇ ਤੁਰੇਦਾ ਉਹਦੇ ਵਾਸਤੇ ਅੱਜ ਆਈਏ ਮੇਰੇ ਮੇਰੇ ਕੋਲ ਮੰਗ ਹੋਈ ਨਹੀਂ ਫਿਰਤ ਕੂਚ ਕੀਤਾ ਜਾਏਗਾ ਨਹੀਂ ਦੇਖੋ ਆਜ ਤਾਂ ਅਸੀਂ ਸਾਰੇ ਇਕੱਠੇ ਹੋ ਰਹੇ ਹੈਗੇ ਆ ਤੇ ਕੱਲ 12 ਨੂੰ ਵੀ ਨੇੜੇ ਇਕੱਠਾ ਹੋਇਆ ਜਾਊਗਾ ਸ਼ਾਇਦ ਫਤੇਗੜ ਸਾਹਿਬ ਅਸੀਂ ਇਕੱਠੇ ਹੋ ਜਾਈਏ ਕੂਚ 13 ਦਾ ਹੀ ਆ ਉਹ ਉਹ ਤਾਂ ਜਿਹੜੀ 12 ਦੀ ਮੀਟਿੰਗ ਹੈ ਨਾ ਉਹਦੀ ਸ਼ਾਮ ਚ ਕੀ ਨਿਕਲ ਕੇ ਆਉਂਦਾ ਕੀ ਹੁੰਦਾ ਉਸ ਤੋਂ ਬਾਅਦ ਫੈਸਲਾ ਕਿ ਕਦੋਂ ਹੋਣਾ ਤੈਨੂੰ ਕਿਹਦੇ ਹਿਸਾਬ ਨਾਲ ਤਿਆਰੀ ਕੀਤੀ ਜਾਣੀ ਜਾਈਏ ਅੰਬਰਸਤ ਤੋਂ ਦੇਖੋ ਦੇਖੋ ਅੱਜ ਅੱਜ ਦਾਵਾ ਕਰਨਾ ਮੀਟਿੰਗ ਤੋਂ ਬਾਅਦ ਵੀ ਮੀਟਿੰਗਾਂ ਮੰਨੀਆਂ ਜਾਣੀਆਂ ਕਿ ਨਹੀਂ ਮੰਨੀਆਂ ਜਾਣੀਆਂ ਇਹ ਵਾਜਬ ਨਹੀਂ ਹੈਗਾ ਇਹ ਮੀਟਿੰਗ ਤੋਂ ਬਾਅਦ ਪਿਲੀ ਵਾਰੀ ਮੋਰਡਾ ਖਤਮ ਕਰਕੇ ਆਏ ਸੀ ਐਮਐਸਪੀ ਦੀ ਮੱਤ ਅੜੀ ਕਿਤੇ ਗੱਲ ਕਿਤੇ ਅੜੀ ਹੈ ਜੀ ਦੇਖੋ ਮੰਗ ਤੋ ਦੇਖੋ ਡਬਲਯੂਟੀਓ ਨਾਲ ਟਕਰaundੀਆਂ ਮੰਗਾ ਨੇ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਇਹ ਬਹੁਤ ਸੌਖਾ ਸਖਾਲਾ ਇਹਦੇ ਵਾਸਤੇ ਕਿਸੇ ਕਮੇਟੀ ਦੀ ਲੋੜ ਨਹੀਂ ਹੈਗੀ ਐਮਐਸਪੀ ਪਹਿਲੋ ਤੈਅ ਕਰਦੀ ਹੈ ਸਰਕਾਰ 23 ਫਸਲਾਂ ਤੇ ਇੱਕ ਆਧਾਰ ਬਣਾ ਕੇ ਭਾਵੇਂ ਉਹ ਆਧਾਰ ਸਾਨੂੰ ਪਸੰਦ ਨਹੀਂ ਉਹਦਾ ਐਮਐਸਪੀ ਖਰੀਦ ਦੀ ਗਾਰੰਟੀ ਦਾ ਕਾਨੂੰਨ ਬਣਾਇਆ ਜਾ ਸਕਦਾ ਵਾ ਉਦੋਂ ਅੱਗੇ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਇਹ ਤੋਂ ਕਾ ਹੈਗਾ ਵੀ ਗੰਨਾ ਗੰਨੇ ਦਾ ਸੀ2 100% ਜੋੜ ਕੇ ਦਾ ਭਾਅ ਤੈਅ ਕੀਤਾ ਜਾਵੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਕਰਜ਼ ਮੁਕਤ ਕੀਤਾ ਜਾਵੇ ਲਖੀਮਪੁਰ ਖਰੀਦੇ ਵਿੱਚ ਜਿਹੜੇ ਅਜੀਤ ਮਿਸ਼ਰਾ ਟੈਣੀ ਜੀ ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢਿਆ ਜਾਣਾ ਰਹਿ ਤਾਂ ਮਹੀਨਾ ਗਿਆ ਜੇ ਕਿਸਾਨਾਂ ਦਾ ਦਿਲ ਠੰਡਾ ਕਰਨਾ ਉਹਨਾਂ ਨੂੰ ਬਾਹਰ ਕੱਢ ਦਿਓ ਦਿੱਲੀ ਲਖੀਮਪੁਰ ਖਰੀਦੇ ਜਿਹੜੇ 13 ਇੰਜਰਡ ਆ ਉਹਨਾਂ ਦਾ ਮਾਅਬਜ਼ਾ ਇਹ ਤੋਂ ਗਾਂ ਜਿਹੜਾ ਸਾਰੇ ਕੇਸ ਪਾਏ ਹੋਏ ਆ ਦਿੱਲੀ ਸਮੇਤ ਜਿੰਨੇ ਕੇਸ ਆ ਉਹ ਵਾਪਸੀ ਦਾ ਸਵਾਲ ਹੈ ਬਿਜਲੀ ਸੋਧ ਬਿੱਲ ਜਿਹੜਾ ਨਿੱਜੀ ਕਰਨ ਦਾ ਹਿੱਸਾ ਉਹਨੂੰ ਵਾਪਸ ਲਿਆ ਜਾਣਾ ਜਾਂ ਪੋਲੂਸ਼ਨ ਐਕਟ ਦੇ ਵਿੱਚੋਂ ਜਿਹੜਾ ਵਾ ਖੇਤੀ ਨੂੰ ਬਾਹਰ ਕੱਢਣਾ ਚਾਹੀਦਾ ਕਿਸਾਨਾਂ ਨੂੰ ਜਿਹੜੀ ਫਸਲੀ ਬੀਮਾ ਯੋਜਨਾ ਉਹ ਆਪਣੇ ਪੱਧਰ ਤੇ ਸਰਕਾਰ ਜੋੜੇ ਆਰਕੀ ਮਜ਼ਦੂਰਾਂ ਵਾਸਤੇ ਅਸੀਂ ਨਿਰਿਗੱਦੀ ਦੀ ਵੀ ਗੱਲ ਕੀਤੀ ਆ ਇਹਨੂੰ 200 ਦਿਨਾਂ ਤੋਂ ਐਮਐਸਪੀ ਨੂੰ ਲੈ ਕੇ ਜਿੱਥੇ ਬੰਦੀ ਚੰਡੀਗੜ੍ਹ ਨੂੰ ਕੁੱਟ ਰਹੀਆਂ ਐਮਐਸਪੀ ਨੂੰ ਲੈ ਕੇ ਐਮਐਸਪੀ ਦੇ ਚੰਡੀਗੜ੍ਹ ਹੀ ਹੱਲ ਹੋਣਾ ਤਾਂ ਫਿਰ ਦਿੱਲੀ ਜਾਣ ਦੀ ਕੀ ਲੋੜ ਆ ਜੀ ਤੁਹਾਨੂੰ ਜੀ ਦੇਖੋ ਵਾਰਤਾ ਕਿਤੇ ਵੀ ਹੋ ਸਕਦੀ ਆ ਦਿੱਲੀ ਦਾ ਅੰਦੋਲਨ ਆ ਉਹ ਦਿੱਲੀ ਚੱਲੂਗਾ ਸਾਡੀ ਮੰਗ ਮੁਤਾਬਕ ਹੀ ਉਹ ਚੰਡੀਗੜ੍ਹ ਆਏ ਨੇ ਪਹਿਲੇ ਕਦੀ ਵਿੱਚ ਇਤਿਹਾਨ ਐ ਜਿੱਦ ਨਹੀਂ ਹੋਇਆ ਫਿਰ ਦਿੱਲੀ ਚੱਲ ਕੇ ਚੰਡੀਗੜ੍ਹ ਜਾਂ ਪੰਜਾਬ ਆਈ ਹੋਵੇ ਇਤਿਹਾਸਕ ਮੌਕਾ ਵਾ ਇਤਿਹਾਸਕ ਦੀਆਂ ਤਿਆਰੀਆਂ ਜੇ ਕੋਈ ਟਕਰਾਅ ਹੋਇਆ ਕੌਣ ਜ਼ਿੰਮੇਵਾਰ ਹੈ ਸਰਕਾਰ ਸਰਕਾਰ ਅਸੀਂ 1 ਮਹੀਨਾ ਪਹਿਲੋ ਦੇਖੋ ਅਲਟੀਮੇਟਮ ਦਿੱਤਾ 9 ਦਸੰਬਰ 2021 ਦੀ ਚਿੱਠੀ ਆਈ ਹੋਈ ਆ ਮੋਦੀ ਸਾਹਿਬ ਦੀ 2 ਸਾਲ ਹੋ ਗਿਆ ਮਸਲੇ ਦਾ ਹੱਲ ਨਹੀਂ ਕੀਤਾ ਇੱਕ ਉਹਨਾਂ ਮੰਗਾ ਮੰਗਾ ਨਹੀਂ ਕਮਿਟਮੈਂਟਸ ਜਿਹਨੂੰ ਕਹਿੰਦੇ ਆ ਜਿਹੜੇ ਉਹਨਾਂ ਨੇ ਭਰੋਸੇ ਦਿੱਤੇ ਆ ਉਹ ਜ਼ਿੰਮੇਵਾਰ ਨਹੀਂ ਵੀ ਸਾਨੂੰ ਮਜਬੂਰ ਹੋ ਕੇ ਦਿੱਲੀ ਜਾਣਾ ਪੈ ਰਿਹਾ ਦੋਵਾਂ ਸਾਲਾਂ 'ਚ ਸਾਡੇ ਮਸਲੇ ਹੱਲ ਕਰ ਦਿੰਦੇ ਤਾਂ ਅਸੀਂ ਕਹਿੰਦੇ ਮੋਦੀ ਸਾਹਿਬ ਠੀਕ ਨੇ ਅੰਦੇਜੀ ਆਧਿਆਪਨੀ ਦੀ ਤਿਆਰੀ ਅੰਮ੍ਰਿਤਸਰ ਤੋਂ ਕੀਤੀ ਜਾਏਗੀ ਫਤਿਹਗੜ ਤੋਂ ਦੇਖੋ ਪਾਪਾ ਇਥੋਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਇਕੱਠੇ ਹੋਣਾ ਗਾਹਾਂ ਜਾ ਕੇ ਫਤਿਹਗੜ ਸਾਹਿਬ ਇਕੱਠੇ ਹੋਵਾਂਗੇ ਜਿਹੜਾ 13 ਨੂੰ ਬਾਰਾ ਲਈ ਮੀਟਿੰਗ ਆ ਉਹਦੀ ਸ਼ਾਮ ਤੋਂ ਬਾਅਦ ਸਾਰੀ ਪਿਕਚਰ ਤੁਹਾਡੇ ਸਾਹਮਣੇ ਜੋ ਕੁਝ ਵੀ ਹੋਊਗਾ ਜੇ ਸਰਕਾਰ ਕੋ ਐਮਐਸਪੀ ਖਰੀਦ ਦੀ ਗਰੰਟੀ ਤੇ ਨੋਟੀਫਿਕੇਸ਼ਨ ਕਰਦੀ ਆ ਡਾਕਟਰ ਸੁਮਿੰਨਾਥ ਨੇ ਕਮਿਸ਼ਨ ਦੀ ਮੰਗ ਤੇ ਨੋਟੀਫਿਕੇਸ਼ਨ ਕਰਦੀ ਆ ਉਹ ਕਰਜ਼ੇ ਤੇ ਨੋਟੀਫਾਈ ਕਰਦੀ ਆ ਫਿਰ ਜੜੀਆਂ ਦੇਸ਼ ਦੀਆਂ ਜਥੇਬੰਦੀਆਂ ਨਾਲ ਮਿਲ ਕੇ ਵਿਚਾਰ ਰਹਾਂਗੇ ਇਹ ਜੋ ਪ੍ਰਧਾਨ ਸਾਹਿਬ ਜੋ ਉੱਥੇ ਹਾਲਾਤ ਬਣੇ ਨੇ ਇਸ ਵੇਲੇ ਇੱਕ ਤਰ੍ਹਾਂ ਦੇ ਜੰਗੀ ਪੱਧਰ ਦੇ ਉਹਨਾਂ ਨੇ ਹਾਲਾਤ ਬਣਾਏ ਆ ਉਹਦੇ ਵਿੱਚ ਕਗਰ ਕੋਈ ਨੌਜਵਾਨ ਦਾ ਜਾਂ ਕੁਝ ਵੀ ਨੁਕਸਾਨ ਹੁੰਦਾ ਕਿਉਂਕਿ ਲੜਨ ਨਹੀਂ ਤੁਸੀਂ ਜਾ ਰਹੇ ਜੀ ਦੇਖੋ ਅਸੀਂ ਲੜਨ ਨਹੀਂ ਜਾ ਰਹੇ ਇਸ ਦੁਸ਼ਸ਼ ਵਿੱਚ ਜਮਹੂਰੀਅਤ ਆ ਜੀ ਕਿਸਾਨ ਨੂੰ ਖੇਤ ਮਜ਼ਦੂਰ ਨੂੰ ਜਿਹੜਾ ਦੇਸ਼ ਦਾ 60% ਹਿੱਸਾ ਇਹ ਦੇਸ਼ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ ਉਹਨਾਂ ਨੂੰ ਆਪਣਾ ਧਰਨਾ ਮਜਾਰਾ ਕਰਨ ਦਾ ਹੱਕ ਹੈਗਾ ਹਣ ਕੋਈ ਜਦੋਂ ਟਰੈਕਟਰ ਕਿਸੇ ਦੀ ਜਾਨ ਨਹੀਂ ਲੈਂਦਾ ਜਾਣਤਾ ਸਰਕਾਰ ਦੇ ਬੈਰੀਕੇਟ ਲੈਣਗੇ ਸਰਕਾਰ ਦੇ ਅਸੀਂ ਅਸੀਂ ਅਥਰੂ ਗੈਸ ਅਸੀਂ ਨਹੀਂ ਅਸੀਂ ਤਾਂ ਪੀਸਫੁਲੀ ਪਿਛਲੀ ਵਾਰੀ ਪੀਸਫੁਲੀ ਕੇ ਹੁਣ ਵੀ ਟਰੈਕਟਰ ਤਾਂ ਅਸੀਂ ਡੀਸੀ ਦਫਤਰਾਂ ਗਾੜੀ ਲਿਉਣੇ ਆ ਹਰਥਾਂ ਟਰੈਕਟਰ ਕੱਢਦੇ ਆਪਦੇ ਤਾਂ ਵੀ ਟਰੈਕਟਰ ਲੈ ਕੇ ਜਾਓਗੇ ਨਾ ਦੇਖੋ ਜਾਇਆ ਜਾਇਆ ਹੀ ਟਰੈਕਟਰ ਟਾਲੀਆਂ ਦੇ ਜਾਣਾ ਉਹਨਾਂ ਦੇ ਜਾਇਆ ਨਹੀਂ ਜਾਣਾ ਤੇ ਮੁਸ਼ਕਲ ਹੋਏਗੀ ਦੇਖੋ ਟ੍ਰੈਕਟਰ ਕਿਉਂ ਟਕਰਾਨਗੇ ਜੇ ਸਰਕਾਰ ਨਾ ਟਕਰਾਉਗੀ ਤੇ ਕਿਉਂ ਟਕਰਾਨਗੇ ਸਿੱਧਾ ਆਪਣੇ ਵੱਲੋਂ ਪੀਸਫੁਲੀ ਅਮਪਰਾਮਣ ਤਰੀਕੇ ਨਾਲ ਆਪ ਦਾ ਪ੍ਰਸ਼ਾਪ ਜਿਹੜੀ ਜਗ੍ਹਾ ਵਾ ਉਹ ਇੱਕ ਪੁਲ ਹੈ ਇਹ ਕੋਈ ਖਾਲੀ ਜਗ੍ਹਾ ਨਹੀਂ ਹੈ ਅਗਰ ਪੁਲ ਤੋਂ ਵੀ ਕੋਈ ਥੱਲੇ ਡਿੱਗਦਾ ਤਾਂ ਵੀ ਨੁਕਸਾਨ ਤੇ ਆ ਠੀਕ ਹੈ ਇਹ ਤਾਂ ਇਹ ਤਾਂ ਦੇਖੋ ਸਰਕਾਰ ਕਰਨੀ ਨਾ ਦੇਵੇ ਅੰਦੋਲਨ ਸਰਕਾਰ ਮੰਗਾ ਮੰਨ ਲਵੇ ਕੰਮ ਨਿਭੜ ਜਾਵੇ ਜੇ ਨਹੀਂ ਮੰਦੀ ਤਾਂ ਫਿਰ ਉਹਦੇ ਦੇਖੋ ਇਹ ਅੱਜ ਨਹੀਂ ਨਾ ਕਹਿ ਸਕਦੇ ਅੱਜ ਨਹੀਂ ਨਾ ਕਹਿ ਸਕਦੇ ਪਰ ਜਬਰਦਸਤੀ ਆਪਣੀਆਂ ਗੱਲਾਂ ਸਾਡੇ ਮੂੰਹ 'ਚ ਇਹ ਤਾਂ 12 ਦੀ ਮੀਟਿੰਗ ਤੋਂ ਬਾਅਦ ਪਤਾ ਲੱਗਦਾ ਕੀ ਲੱਗਦਾ ਤੁਹਾਨੂੰ ਕੱਲ੍ਹ ਤਾਂ ਇੱਕ ਮੀਟਿੰਗ ਰਹਿ ਗਈ ਹੈ ਕੀ ਰਵਈਆ ਕੀ ਲੱਗਦਾ ਦੇਖੋ ਸਰਕਾਰ ਅਸੀਂ ਆਪਣੇ ਵੱਲੋਂ ਪੋਜ਼ੀਟਿਵ ਐ ਸਾਡਾ ਕੰਮ ਹੈ ਜਦੋਂ ਸਰਕਾਰ ਗੱਲਬਾਤ ਲਈ ਸੱਦੂਗੀ ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ ਅਮ ਪ੍ਰਮਣ ਟੰਗਣਾ ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆ ਦੇਸ਼ ਦੇ ਕਿਸਾਨ ਮਜ਼ਦੂਰੀ ਦੀਆਂ ਸਮੱਸਿਆ ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਹੈ ਉਹ ਦੇਖਣ ਉਹ ਕਿਹੜੀ ਬਾਕੀ ਜਥੇ ਬੰਦੀਆਂ ਤੁਹਾਡੇ ਨਾਲ ਕਿਉਂ ਨਹੀਂ ਆ ਰਹੀਆਂ ਸਾਰੀਆਂ ਜਥੇ ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਦਾ ਪਤਾ ਵੀ ਕਿਹੜੀਆਂ ਨਹੀਂ ਆ ਰਹੀਆਂ ਮੇਰੀ 34 ਜਥੇ ਬੰਦੀਆਂ ਸੀ ਉਹ ਸਾਰੀਆਂ ਕਿਉਂ ਨਹੀਂ ਤੁਸੀਂ ਕਿਸੇ ਦਾ ਨਾਮ ਥੁਈ ਕਿਦਾਂ ਦਾਵਾ ਕਰ ਸਕਦੇ ਵੀ ਨਹੀਂ ਆ ਰਹੀਆਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਰੀਆਂ ਜਥੇ ਬੰਦਿਆਂ ਦਿਲੀ ਨਾਲ ਲੈ ਕੇ ਜਾਵਾਂਗੇ ਧੰਨਵਾਦ ਜੀ ਗ੍ਰਾਹਕ ਸਾਹਿਬ ਜਾਣ ਕੇ ਹਾਂ ਗ੍ਰਾਹਕ ਸਾਹਿਬ ਵੀ ਜਾਣ ਕੇ ਦੇਖੋ ਸਾਰਿਆਂ ਨਾਲ ਸਾਡੀ ਗੱਲ ਹੋਈ ਆ ਕਿਸੇ ਨੇ ਜਾਣਾ ਨਹੀਂ ਜਾਣਾ ਉਹਦੀ ਮਰਜ਼ੀ ਹੈ ਗੱਲਬਾਤ ਸਾਡੀ ਸਾਰਿਆਂ ਨਾਲ ਮੈਂ ਤੁਹਾਨੂੰ ਦਾਵਾ ਕਰਦਾ ਉਸੇ ਸਵਾਲ 15 ਨੂੰ ਕਰਿਓ ਕੋਈ ਵੀ ਪੰਜਾਬ ਚ ਨਹੀਂ ਰਹੂਗਾ